ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਦਾ ਦਿਨ ਬਹੁਤ ਹੀ ਭਾਗਾਂ ਭਰਾ ਸਮਾਂ ਹੈ, ਜੋ ਅੱਜ ਖੁਸ਼ੀਆਂ ਦੇ ਮੌਕੇ ਤੇ ਪਰਿਵਾਰ ਵੱਲੋਂ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਜਾਪ ਹੋਏ ਹਨ। ਔਰ ਜਿਸ ਵੇਲੇ ਆਪਾਂ ਘਰ ਦੇ ਵਿੱਚ ਅੰਮ੍ਰਿਤ ਬਾਣੀ ਦੇ ਜਾਪ ਜਾਂ ਸਤਿਗੁਰੂ ਦੀ ਬਾਣੀ ਦੇ ਜਾਪ ਸਤਸੰਗ ਕਰਵਾਉਂਦੇ ਹਾਂ, ਤੇ ਉਸ ਸਤਸੰਗ ਦੇ ਵਿੱਚ ਸਾਨੂੰ ਸਿੱਖਿਆ ਵੀ ਮਿਲਦੀ ਹੈ, ਕਿਉਂਕਿ ਹਰ ਮਾਤਾ ਪਿਤਾ ਚਾਹੁੰਦਾ ਹੈ ਕਿ ਉਸਦੇ ਬੱਚਿਆਂ ਦੀ ਜਿਹੜੀ ਸੰਗਤ ਹੈ ਉਹ ਚੰਗੀ ਹੋਵੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਦੁਰਮਤ ਕਾ ਤਿਆਗਨ ਕਰੋ ਲੇਹੋ ਗੁਰਮਤਿ ਖੋਜ, ਖੋਟਨ ਕੀ ਸੰਗਤ ਤਜੋ ਕਿਉ ਸਿਰ ਪਰ ਉਠਾਓ ਬੋਝ। ਕਿ ਹੇ ਜੀਵ, ਤੂੰ ਦੁਰਮਤ ਭਾਵ ਖੋਟੀ ਮਤ ਵਾਲੇ ਜੀਵਾਂ ਦੀ ਜਿਹੜੀ ਮੱਤ ਆ ਉਹ ਤਿਆਗ ਦੇ, ਖੋਟੀ ਮਤ ਤੂੰ ਤਿਆਗ ਦੇ। ਔਰ ਲੇਹੋ ਗੁਰਮਤਿ ਖੋਜ, ਕਿ ਚੰਗੀ ਸੰਗਤ ਖੋਜਣ ਦੀ ਲੋੜ ਹੈ। ਜਿਵੇਂ ਆਪਾਂ ਜਿਹੋ ਜਿਹੀ ਸੰਗਤ ਹੋਵੇਗੀ, ਉਸੇ ਤਰ੍ਹਾਂ ਦੀ ਸਾਡੀ ਸੋਚਣ ਦੀ, ਸਮਝਣ ਦੀ, ਸਾਡੇ ਖਿਆਲਾਤ, ਸਾਡੇ ਬੋਲ, ਸਾਡਾ ਜਿਉਣਾ ਉਦਾਂ ਦਾ ਹੋ ਜਾਂਦਾ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ, ਜੁਆਰੀਆਂ ਦੀ ਸੰਗਤ ਕਰਾਂਗੇ ਤਾਂ ਜੁਆਰੀ ਬਣ ਜਾਵਾਂਗੇ, ਨਸ਼ੇ ਕਰਨ ਵਾਲਿਆਂ ਦੀ ਸੰਗਤ ਕਰਾਂਗੇ ਤਾਂ ਨਸ਼ੇ ਕਰਨ ਲੱਗ ਪਵਾਂਗੇ, ਗੁਰਮੁਖ ਦੀ ਸੰਗਤ ਕਰਾਂਗੇ, ਗੁਰੂ ਦੀ ਸੰਗਤ ਕਰਾਂਗੇ ਤਾਂ ਗੁਰੂ ਵਾਲੇ ਬਣ ਕੇ ਨਾਮ ਸਿਮਰਨ ਕਮਾਈ ਕਰਾਂਗੇ। ਖੋਟਨ ਕੀ ਸੰਗਤ ਤਜੋ ਕਿਉ ਸਰ ਪਰ ਉਠਾਓ ਬੋਝ।
ਖੋਟੇ ਜੀਵਾਂ ਦੀ ਸੰਗਤ ਨਾਲ ਜੋ ਬੋਝ ਤੂੰ ਸਿਰ ਤੇ ਉਠਾਇਆ ਹੈ, ਉਸ ਦਾ ਤਿਆਗ ਕਰ ਦੇ। ਤੂੰ ਗੁਰੂ ਵਾਲਾ ਬਣ ਕੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਖੋਟੇ ਮਤ ਭਾਵ ਜਿਹੜੇ ਲੋਕਾਂ ਦੀ ਨਿੰਦਿਆ, ਚੁਗਲੀ, ਬੁਰਾਈ ਕਰਦੇ ਹਨ, ਤੂੰ ਉਹਨਾਂ ਦੀ ਸੰਗਤ ਛੱਡ ਦੇ। ਮਨ ਤੇ ਬੋਝ ਰਹਿੰਦਾ। ਕਿਉਂ? ਕਿਉਂਕਿ ਜਦੋਂ ਆਪਾਂ ਸੰਗਤ ਕਰਦੇ ਹਾਂ ਕਿਸੇ ਮਾੜੇ ਇਨਸਾਨ ਦੀ, ਨਿੰਦਿਆ ਚੁਗਲੀ ਕਰਨ ਵਾਲੇ ਦੀ, ਨਿੰਦਿਆ ਚੁਗਲੀ ਕਰ ਦਿੰਦਾ ਹੈ। ਫਿਰ ਮਨ ਵਿੱਚ ਡਰ ਰਹਿੰਦਾ ਕਿ ਭਾਈ ਜਿਹਦੀ ਨਿੰਦਿਆ ਚੁਗਲੀ ਕੀਤੀ ਉਹਨੂੰ ਪਤਾ ਨਾ ਲੱਗ ਜਾਵੇ, ਕਿਉਂਕਿ ਫਿਰ ਲੜਾਈ ਦਾ ਡਰ ਰਹਿੰਦਾ, ਸਾਡੇ ਨਾਲ ਗੁੱਸੇ ਨਾ ਹੋ ਜਾਵੇ, ਨਾਰਾਜ਼ ਨਾ ਹੋ ਜਾਵੇ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਕਿਉਂ ਬੋਝ ਉਠਾਇਆ ਹੋਇਆ ਸਿਰ ਤੇ? ਖੋਟਨ ਕੀ ਸੰਗਤ ਤਜੋ, ਤਜੋ ਹੁੰਦਾ ਛੱਡਣਾ। ਕਿ ਹੇ ਭਾਈ ਮਾੜੇ ਕਰਮਾਂ ਵਾਲਿਆਂ ਦੀ ਸੰਗਤ ਛੱਡ ਦੇ। ਗੁਰੂ ਦੇ ਚਰਨਾਂ ਵਿੱਚ ਆਪਾਂ ਆਣ ਕੇ ਬੈਠਣਾ ਸ਼ੁਰੂ ਕਰ ਦਈਏ। ਇੱਕ ਦਿਨ, ਦੋ ਦਿਨ, 4 ਦਿਨ, 10 ਦਿਨ, 20 ਦਿਨ, ਜਦੋਂ ਅਸੀਂ ਰੋਜ਼ ਗੁਰੂ ਦੀ ਬਾਣੀ ਪੜ੍ਹਾਂਗੇ ਤਾਂ ਸਾਨੂੰ ਫਿਰ ਬਾਣੀ ਦੇ ਨਾਲ ਪਿਆਰ ਹੋ ਜਾਣਾ। ਜਦੋਂ ਆਪਾਂ ਬਚਪਨ ਦੇ ਵਿੱਚ ਦੇਖਦੇ ਨਾ ਕਿ ਬੱਚਾ ਛੋਟਾ ਹੁੰਦਾ ਹੈ, ਉਸ ਨੂੰ ਸਕੂਲ ਭੇਜਦੇ ਹਾਂ ਤਾਂ ਸਕੂਲ ਉਹ ਜਾਂਦਾ ਨਹੀਂ, ਕਿਉਂਕਿ ਉਸ ਨੂੰ ਪਤਾ ਨਹੀਂ ਹੁੰਦਾ ਕਿ ਸਕੂਲ ਦੇ ਵਿੱਚ ਉਸ ਨੂੰ ਕੀ ਕੁਝ ਮਿਲਣਾ ਹੈ। ਉਹ ਆਪਣੇ ਮਨ ਦੇ ਅਨੁਸਾਰ ਸੋਚਦਾ ਕਿ ਮੈਨੂੰ ਘਰ ਦੇ ਵਿੱਚ ਸਾਰੀਆਂ ਖੁਸ਼ੀਆਂ ਮਿਲ ਜਾਣੀਆਂ, ਪਰ ਉਸ ਨੂੰ ਇਹ ਨਹੀਂ ਪਤਾ ਕਿ ਜਿਹੜਾ ਗਿਆਨ ਸਕੂਲ ਦੇ ਵਿੱਚੋਂ ਮਿਲਣਾ ਹੈ ਉਹ ਘਰ ਦੇ ਵਿੱਚੋਂ ਨਹੀਂ ਮਿਲਣਾ। ਸਕੂਲ ਦੇ ਵਿੱਚ ਜਾਵੇਗਾ, ਦੋਸਤ ਮਿੱਤਰ ਮਿਲਦੇ ਹਨ, ਜੀਵਨ ਜਿਉਣ ਦਾ ਢੰਗ ਸਿਖਾਉਣ ਵਾਲਾ ਟੀਚਰ ਮਿਲਦਾ ਹੈ, ਸਮਾਜ ਵਿੱਚ ਬੈਠਣ ਉੱਠਣ ਦਾ ਤਰੀਕਾ ਸਾਨੂੰ ਸਿੱਖਣ ਨੂੰ ਮਿਲਦਾ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਜਦੋਂ ਬੱਚਾ ਸਕੂਲ ਨਹੀਂ ਜਾਂਦਾ ਫਿਰ ਕਹਿੰਦੇ ਅਸੀਂ ਉਸ ਨੂੰ ਜ਼ਬਰਦਸਤੀ ਭੇਜਦੇ ਹਾਂ, ਭਾਵ ਲਾਲਚ ਦੇ ਕੇ ਭੇਜਦੇ, ਕਦੇ ਉਹਨੂੰ ਚੀਜ਼ ਦਿੰਦੇ, ਕਦੇ ਕੁਛ ਦਿੰਦੇ। ਬੱਚਾ ਸਕੂਲ ਦੇ ਵਿੱਚ ਜਾਂਦਾ, ਫਿਰ ਕਹਿੰਦੇ ਉਹਦੀ ਆਦਤ ਬਣ ਜਾਂਦੀ ਹੈ, ਉਹ ਬੱਚਿਆਂ 'ਚ ਖੇਲਣਾ ਸ਼ੁਰੂ ਕਰ ਦਿੰਦਾ ਹੈ, ਸਕੂਲ ਦੇ ਵਿੱਚ ਗੇਮਾਂ ਖੇਡਦਾ ਹੈ। ਫਿਰ ਘਰ ਦੇ ਵਿੱਚ ਜਦੋਂ ਸਮਾਂ ਹੋ ਜਾਂਦਾ ਨਾ ਕਿ ਸਵੇਰੇ ਸਕੂਲ ਦਾ, ਫਿਰ ਉਹ ਕਾਹਲੀ ਕਰਦਾ ਕਿ ਭਾਈ ਮੈਂ ਸਕੂਲੇ ਜਾਣਾ ਹੈ, ਆਪਣੀ ਮਾਂ ਨੂੰ ਆਖਦਾ ਹੈ, ਆਪਣੇ ਪਰਿਵਾਰ ਨੂੰ ਆਖਦਾ ਮੈਨੂੰ ਸਕੂਲੇ ਛੱਡ ਕੇ ਆ।
ਗੁਰ ਸ਼ਰਨ ਮਨ ਲਾਗੇ ਛੂਟੇ ਮਾਇਆ ਬੰਦ, ਆਗੇ ਮੁਸ਼ਕਿਲ ਨਾ ਬਣੇ ਹੋਏ ਨਾਮ ਸੰਬੰਧ। ਜਿਵੇਂ ਸਕੂਲ ਦੇ ਵਿੱਚ ਮਨ ਲੱਗਣ ਲੱਗ ਪੈਂਦਾ ਨਾ ਬੱਚੇ ਦਾ, ਗੁਰੂ ਦੀ ਸ਼ਰਨ ਵਿੱਚ ਮਨ ਜੀਵ ਦਾ ਲੱਗਣ ਨੂੰ ਲੱਗ ਪੈਂਦਾ ਕਿ ਗੁਰੂ ਦੀ ਸ਼ਰਨ ਵਿੱਚ ਮਨ ਲਗਾਉਣ ਨਾਲ ਮਾਇਆ ਦੇ ਸਾਰੇ ਬੰਧਨ ਸਮਾਪਤ ਹੋ ਜਾਂਦੇ ਹਨ। ਜਿਵੇਂ ਬੱਚਾ ਪਹਿਲਾਂ ਜਿੱਦ ਕਰਦਾ ਮੈਂ ਸਕੂਲ ਨਹੀਂ ਜਾਣਾ, ਫਿਰ ਬੱਚਾ ਲਗਾਤਾਰ ਸਕੂਲੇ ਜਾਂਦਾ ਤੇ ਉਹਦਾ ਮਨ ਸਕੂਲ ਦੇ ਵਿੱਚ ਲੱਗ ਪੈਂਦਾ ਹੈ। ਗੁਰ ਸ਼ਰਨ ਮਨ ਲੱਗ ਗਿਆ ਕਿ ਗੁਰੂ ਦੇ ਚਰਨਾਂ ਦੇ ਵਿੱਚ ਮਨ ਲਗਾਉਣ ਦੇ ਨਾਲ ਜਦੋਂ ਅਸੀਂ ਲਗਾਤਾਰ ਹਰ ਰੋਜ਼ ਗੁਰੂ ਦੇ ਚਰਨਾਂ ਵਿੱਚ ਆਉਂਦੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡਾ ਮਨ ਗੁਰੂ ਦੀ ਬਾਣੀ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਂਦਾ। ਔਰ ਮਾਇਆ, ਮਾਇਆ ਕਿਹੜੀ ਹੈ? ਮਾਇਆ ਇਹ ਨਹੀਂ ਕਿ ਧਨ ਦੌਲਤ। ਕਹਿੰਦੇ ਮਾਇਆ ਜਿਹਨੂੰ ਅਸੀਂ ਸਭ ਤੋਂ ਜ਼ਿਆਦਾ ਕਹਿੰਦੇ ਕਿ ਮੇਰੇ ਕੋਲ ਹੋਵੇ, ਉਹ ਘਰ ਦਾ ਸਮਾਨ, ਘਰ, ਕਾਰੋਬਾਰ, ਧੀਆਂ ਪੁੱਤਰ, ਇਹ ਸਭ ਮਾਇਆ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਮਾਇਆ ਦੇ ਸਾਰੇ ਬੰਧਨ ਸਮਾਪਤ ਹੋ ਜਾਂਦੇ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਂਦੇ। ਜੀਵ ਫਿਰ ਸਕੂਲ ਦੇ ਵਿੱਚ ਜਿਵੇਂ ਜਾ ਕੇ ਉਹਨੂੰ ਪਤਾ ਲੱਗਦਾ, ਇਸੇ ਤਰ੍ਹਾਂ ਗੁਰੂ ਦੇ ਚਰਨਾਂ ਵਿੱਚ ਜਾ ਕੇ ਜੀਵ ਨੂੰ ਪਤਾ ਲੱਗਦਾ। ਆਗੇ ਮੁਸ਼ਕਿਲ ਨਾ ਬਣੇ ਹੋਏ ਨਾਮ ਸੰਬੰਧ, ਫਿਰ ਅੱਗੇ ਕੋਈ ਮੁਸ਼ਕਿਲ ਨਹੀਂ ਆਉਂਦੀ। ਝੂਠ ਬੋਲ ਝੂਠਾ ਬਣੇ ਝੂਠ ਤਿਆਗੋ ਗੈਲ, ਜਨ ਰਵਿਦਾਸ ਵਿਚਾਰਿਆ ਗਲੀ ਗਲੀ ਕਰ ਸੈਲ। ਇਸ ਲਈ ਜੀਵ ਤੂੰ ਝੂਠਿਆਂ ਦਾ ਸਾਥ ਛੱਡ ਦੇ ਔਰ ਜੀਵ ਨੂੰ ਝੂਠਿਆਂ ਦਾ ਤਿਆਗ ਕਰਨਾ ਚਾਹੀਦਾ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਜੋ ਜੀਵ ਪਰਮਾਤਮਾ ਦਾ ਸਿਮਰਨ ਕਰਦਾ ਹੈ ਉਹ ਬੇਗਮਪੁਰੇ ਦੀਆਂ ਗਲੀਆਂ ਦੇ ਵੀ ਸੈਰ ਕਰਦਾ ਹੈ। ਬੇਗਮਪੁਰਾ ਕੀ ਹੈ? ਬੇਗਮਪੁਰਾ ਉਹ ਸ਼ਹਿਰ ਜਿੱਥੇ ਕਿਸੇ ਨੂੰ ਕੋਈ ਦੁੱਖ ਨਹੀਂ ਹੈ, ਜਿੱਥੇ ਊਚ ਨੀਚ ਜਾਤ ਪਾਤ ਦਾ ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਜੀਵ ਨਾਮ ਸਿਮਰਨ ਕਮਾਈ ਕਰਦਾ ਉਹ ਬੇਗਮਪੁਰੇ ਦੀਆਂ ਗਲੀਆਂ ਦੀ ਸੈਰ ਕਰਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਸੰਗਤਾਂ ਰਲ ਮਿਲ ਕੇ ਗੁਰੂ ਮਹਾਰਾਜ ਜੀ ਦੇ ਨਾਮ ਦਾ ਉਚਾਰਨ ਕਰੀਏ ਤੇ ਆਪਣਾ ਜੀਵਨ ਸਫਲ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।